ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਤਰੱਕੀਆਂ ਬਖਸ਼ਣ, ਖੁਸ਼ ਰੱਖਣ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਤੇ ਇੱਧਰ ਜੀ ਆਪਾਂ ਬਣਾ ਰਹੇ ਸੀ ਬੈਂਗਣ ਦਾ ਭਰਥਾ। ਤੇ ਇਹ ਭਰਥਾ ਜੀ ਆਪਾਂ ਪਹਿਲਾਂ ਤੰਦੂਰੀ ਤੇ ਬਣਾਈਦਾ ਏ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਸੀ ਕਿ ਜੇਕਰ ਤੁਹਾਡੀ ਤੰਦੂਰੀ ਨਹੀਂ ਹੈਗੀ ਤਾਂ ਤੁਸੀਂ ਚੁੱਲ੍ਹੇ 'ਤੇ ਇਸ ਤਰੀਕੇ ਨਾਲ ਬੈਂਗਣ ਦਾ ਭਰਥਾ ਬਣਾ ਸਕਦੇ ਹੋ, ਕਿਉਂਕਿ ਜਿਹੜਾ ਅੱਗ ਦਾ ਟੇਸਟ ਆਉਂਦਾ ਹੈ ਨਾ, ਉਹ ਬਹੁਤ ਵਧੀਆ ਆਉਂਦਾ ਏ। ਅਤੇ ਉਨੇ ਟੇਸਟੀ ਸਿਲੰਡਰ 'ਤੇ ਨਹੀਂ ਬਣਦੇ ਜਿੰਨੇ ਟੇਸਟੀ ਅੱਗ 'ਤੇ ਬਣਦੇ ਆ, ਚੁੱਲ੍ਹੇ 'ਤੇ ਬਣਦੇ ਆ ਜਾਂ ਤੰਦੂਰ 'ਤੇ ਬਣਦੇ ਆ। ਤਾਂ ਇਸ ਕਰਕੇ ਜੀ ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਸੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਭਰਥਾ ਏ ਬੈਂਗਣ ਦਾ, ਉਹ ਤੁਸੀਂ ਚੁੱਲ੍ਹੇ 'ਤੇ ਬਣਾ ਸਕਦੇ ਹੋ। ਤਾਂ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ। ਤੇ ਚਲੋ ਜੀ ਆਪਾਂ ਹੁਣ ਕੱਟ ਲੈਂਦੇ ਆ ਓਨਾ ਚਿਰ ਪਿਆਜ਼ ਤੇ ਨਾਲ ਟਮਾਟਰ, ਤੇ ਨਾਲ ਹੀ ਵਿੱਚ ਪਾ ਲਈ ਆਪਾਂ ਅਦਰਕ ਥੋੜ੍ਹੀ ਜਿਹੀ ਤੇ ਹਰੀਆਂ ਮਿਰਚਾਂ, ਤੇ ਇਹ ਆਪਾਂ ਕੱਟ ਲੈਂਦੇ ਹਾਂ। ਉਨੀ ਦੇਰ ਆਪਣੇ ਬੈਂਗਣ ਜਿਹੜੇ ਇੱਧਰ ਭਰਥਾ ਹੋ ਰਹੇ ਨੇ। ਤੇ ਇਸ ਤਰ੍ਹਾਂ ਜੀ ਬਹੁਤ ਹੀ ਵਧੀਆ ਟੇਸਟੀ ਬਣਦਾ ਹੈ ਭਰਥਾ, ਇੱਕ ਵਾਰੀ ਜ਼ਰੂਰ ਬਣਾਇਓ। ਤੇ ਆਪਾਂ ਵੀ ਹੁਣ ਕਾਫੀ ਦਿਨਾਂ ਬਾਅਦ ਬਣਾ ਰਹੇ ਹਾਂ। ਤੇ
ਸਬਜ਼ੀ ਖਾ ਖਾ ਕੇ ਅੱਕ ਗਏ।
ਸਬਜ਼ੀ ਖਾ ਖਾ ਕੇ ਨਾ ਤੇ ਮਨ ਹੀ ਅੱਕ ਜਾਂਦਾ ਏ, ਤੇ ਭਰਥਾ ਜਿਹੜਾ ਇਹ ਬਹੁਤ ਵਧੀਆ ਲੱਗਦਾ ਏ। ਤੇ ਅੱਗ 'ਤੇ ਪੱਕਿਆ ਹੋਇਆ ਭਰਥਾ ਨਾ ਬਹੁਤ ਵਧੀਆ ਬਣਦਾ ਏ। ਆਪਾਂ ਚਾਹੇ ਸਿਲੰਡਰਾਂ 'ਤੇ ਕੋਈ ਕਰ ਲੈਂਦੇ ਆ ਹੈ ਨਾ, ਕੋਈ ਤਵੇ 'ਤੇ ਸਿਲੰਡਰ ਰੱਖ ਤੇ, ਬਾਕੀ ਜਿਹੜੇ ਅੱਗ 'ਤੇ ਪਕਾਉਣਾ ਹੈ ਨਾ ਆਪਾਂ, ਉਹਦਾ ਟੇਸਟ ਜਿਹੜਾ ਉਹ ਬਹੁਤ ਵਧੀਆ ਆਉਂਦਾ ਏ ਅਤੇ ਅਲੱਗ ਜਿਹਾ ਹੀ ਹੁੰਦਾ ਏ।
ਸਮੋਕੀ ਫਲੇਵਰ ਆਉਂਦਾ, ਸਮੋਕੀ। ਜਿੰਨਾ ਮਰਜ਼ੀ ਆਪਾਂ ਜੇਕਰ ਸਿਲੰਡਰ 'ਤੇ ਬਣਾਈਏ ਹੈ ਨਾ, ਉਹ ਜਿਹੜਾ ਸਮੋਕੀ ਫਲੇਵਰ ਆਉਂਦਾ ਨਾ, ਉਹ ਉਹਦੇ 'ਚ ਨਹੀਂ ਆਉਂਦਾ।
ਹਾਂ, ਨਾ ਉਹ ਨਹੀਂ ਆਉਂਦਾ ਉਹਦੇ 'ਤੇ।
ਉਹ ਫਿਰ ਉਹ ਨਾ ਭਰਥੇ ਦਾ ਸਵਾਦ ਨਹੀਂ ਰਹਿ ਜਾਂਦਾ।
ਹਾਂ,
ਜਿਹੜਾ ਅੱਗ 'ਤੇ ਭੁੰਨਿਆ ਹੋਇਆ ਬੈਂਗਣ ਹੁੰਦਾ, ਉਹਦਾ ਟੇਸਟ ਬਹੁਤ ਜ਼ਿਆਦਾ ਹੁੰਦਾ।
ਉਹਦਾ ਟੇਸਟ ਬੜਾ ਆਉਂਦਾ ਏ। ਤੇ ਚਲੋ ਆਪਾਂ ਇੱਧਰ ਮਿਰਚਾਂ ਕੌੜੀਆਂ ਬਹੁਤ ਨੇ, ਮੈਂ ਜੀਰਾ ਲਾ ਕੇ ਪਾਤੀਆਂ ਨੇ, ਕਿਉਂਕਿ ਬੱਚਿਆਂ ਦੇ ਮੂੰਹ 'ਚ ਚਲੀਆਂ ਗਈਆਂ ਨਾ, ਫਿਰ ਔਖਾ ਬਹੁਤ ਹੋ ਜਾਣਾ।
ਦੇਖਦੇ ਚੱਲੋ ਜੀ। ਇਹ ਮਿਰਚਾਂ ਸਬੂਤੀਆਂ ਪਾਉਣ ਦਾ ਮਤਲਬ ਕੀ
ਤੇ ਨਾਲੇ ਇਹਨਾਂ ਦਾ ਫਿਰ ਅਲੱਗ ਤੋਂ ਕੱਢ ਲਾਂਗੇ ਬਾਅਦ 'ਚ, ਵੀ ਬੱਚਿਆਂ ਦੇ ਮੂੰਹ 'ਚ ਨਾ ਆਉਣ।
ਅਲੱਗ ਤੋਂ ਕੱਢ ਲੈਂਦਾ ਬੰਦਾ, ਵੀ ਬੱਚਿਆਂ ਦੇ ਮੂੰਹ 'ਚ ਨਾ ਆਉਣ ਨਾ। ਹਾਂ,
ਤੇ ਚਲੋ ਜੀ, ਆਪਣੇ ਬੈਂਗਣ ਜਿਹੜੇ ਭਰਥਾ ਹੋ ਚੁੱਕੇ ਆ, ਹੁਣ ਆਪਾਂ ਕੱਢਦੇ ਹਾਂ। ਤੇ ਆਪਾਂ ਜੀ ਜਿੱਧਰ ਡੰਡੀ ਹੁੰਦੀ ਹੈ ਬੈਂਗਣ ਦੀ, ਉਸ ਉਧਰਲੀ ਵਾਲੀ ਸਾਈਡ ਤੋਂ ਆਪਾਂ ਨਾ ਤਾਰ ਨਾਲ ਇਹਨੂੰ ਪਰੋ ਲੈਣਾ ਹੈ ਵਿੱਚ। ਤੇ ਫਿਰ ਆਪਾਂ ਤਾਰ ਵਿੱਚ ਪਰੋ ਕੇ ਹੀ ਆਪਾਂ ਚੁੱਲ੍ਹੇ 'ਤੇ ਰੱਖਣੇ ਆ। ਤੇ ਉਵੇਂ ਵੀਡੀਓ ਤਾਂ ਬਣਾਈ ਸੀ, ਬਾਕੀ ਗਲਤੀ ਨਾਲ ਕਿਤੇ ਉਹ ਨਹੀਂ ਬਣ ਪਾਈ ਤੇ ਜਦੋਂ ਮੈਂ ਪਰੋਏ ਸੀਗੇ। ਤੇ ਤੁਸੀਂ ਜੀ ਇਸ ਤਰ੍ਹਾਂ ਉਹਨਾਂ ਨੂੰ ਨਾ ਪਹਿਲਾਂ ਤਾਰ ਦੇ ਵਿੱਚ ਪਾ ਲੈਣਾ ਹੈ ਤੇ ਫਿਰ ਚੁੱਲ੍ਹੇ 'ਤੇ ਰੱਖਣਾ ਹੈ ਜੀ, ਕਿਉਂਕਿ ਫਿਰ ਚੁੱਕਣ ਨੂੰ ਸੌਖਾ ਰਹਿੰਦਾ। ਜੇ ਆਪਾਂ ਇਵੇਂ ਰੱਖ ਦਿਆਂਗੇ ਤਾਂ ਫਿਰ ਚੁੱਕਣੇ ਔਖੇ ਹੋ ਜਾਣੇ। ਤੇ ਇਸ ਕਰਕੇ ਜੀ ਤਾਰ ਦੇ ਵਿੱਚ ਪਰੋ ਕੇ ਹੀ ਇਹਨਾਂ ਨੂੰ ਚੁੱਲ੍ਹੇ 'ਤੇ ਰੱਖਣਾ ਹੈ। ਤੇ ਇੱਧਰ ਹੁਣ ਮੈਂ ਪਾਣੀ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਿਆ ਸੀ ਤੇ ਗਿੱਲਾ ਕਰਕੇ ਤਾਂ ਹੀ ਇਹਦੀ ਜਿਹੜੀ ਛਿੱਲ ਏ ਉਹ ਉਤਰੇਗੀ। ਤੇ ਇਸ ਕਰਕੇ ਆਪਾਂ ਹੁਣ ਤਾਰ ਕੱਢ ਕੇ ਤੇ ਇਹਨਾਂ ਨੂੰ ਇੱਥੇ ਲੈ ਆਏ ਸੀ ਪਾਣੀ ਕੋਲ। ਤੇ ਇੱਧਰ ਆਪਾਂ ਪਾਣੀ ਦੇ ਨਾਲ ਇੱਕ ਵਾਰੀ ਇਹਨਾਂ ਨੂੰ ਗਿੱਲਾ ਕਰ ਲਿਆ, ਧੋ ਲਿਆ, ਨਾਲੇ ਸੋਇਆ ਵਗੈਰਾ ਜਿਹੜੀ ਲੱਗੀ ਹੁੰਦੀ ਏ ਉਹ ਉਤਰ ਗਈ ਏ। ਤੇ ਹੁਣ ਆਪਾਂ ਇਹਨਾਂ ਨੂੰ ਇੱਥੇ ਵਧੀਆ ਐਨ ਆਰਾਮ ਦੇ ਨਾਲ ਇਹਦੇ ਜਿਹੜੇ ਛਿਲਕੇ ਆ ਇਹ ਹੱਥ ਨਾਲ ਹੀ ਉਤਰ ਜਾਣਗੇ। ਤੇ ਇੱਥੇ ਆਪਾਂ ਸਾਰੇ ਇਹਦੇ ਛਿਲਕੇ ਜਿਹੜੇ ਉਹ ਉਤਾਰ ਲਾਂਗੇ ਤੇ ਪਾਣੀ ਲੈ ਕੇ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਭਰਥਾ ਬਣਾ ਕੇ ਖਾ ਲਿਆ ਤਾਂ ਵਾਰ-ਵਾਰ ਜ਼ਰੂਰ ਬਣਾਓਗੇ, ਤੇ ਫਿਰ ਬਹੁਤ ਟੇਸਟੀ ਬਣਦਾ ਆ। ਜੀ ਇਹ ਆਪਾਂ ਛਿੱਲ ਲਏ ਆ ਬੈਂਗਣ, ਦੇਖੋ। ਤੇ ਹੁਣ ਆਪਾਂ ਪਾਣੀ ਇਹ ਆਪਾਂ ਵਿੱਚ ਹੀ ਪਾਵਾਂਗੇ, ਤੇ ਕਿਉਂਕਿ ਇਹਦੇ 'ਚ ਟੇਸਟ ਬਹੁਤ ਜ਼ਿਆਦਾ ਪਾਣੀ ਵਿੱਚ, ਤੇ ਆਪਾਂ ਜੀ ਇਹਦੇ ਵਿੱਚੇ ਪਾਵਾਂਗੇ।
ਇਹਨਾਂ ਦਾ ਪਾਣੀ ਜਿਹੜਾ ਨਾਲ
ਇਹ ਵਿੱਚੋਂ ਹੀ ਨਿਕਲਿਆ ਸੀ। ਤੇ ਹੁਣ ਆਪਾਂ ਇੱਥੋਂ ਕੱਟ ਦਿਆਂਗੇ ਜਿੱਥੇ ਆਪਾਂ ਤਾਰ ਲਾਈ ਸੀ, ਤੇ ਉਹ ਆਪਾਂ ਇੱਥੋਂ ਕਾਲਾ ਕਾਲਾ ਜਿਹਾ ਹੋ ਜਾਂਦਾ, ਉਹ ਆਪਾਂ ਲਾਹ ਦਿਆਂਗੇ।
ਇਹਨੂੰ ਚੰਗੀ ਤਰ੍ਹਾਂ ਵੇਖ ਲਾਂਗੇ।
ਇਹਨੂੰ ਦੇਖ ਵੀ ਲਵਾਂਗੇ ਵੀ ਵਿੱਚ ਕੁਛ ਕੋਈ ਜੀਵ ਜੰਤੂ ਨਾ ਪੁੱਜ ਗਿਆ ਹੋਵੇ। ਨਹੀਂ, ਵਧੀਆ ਸਾਫ਼ ਹੀ ਨਿਕਲਿਆ।
ਇਹ ਵੇਖਣੀ ਜ਼ਰੂਰੀ ਨੇ ਇਹ ਵੀ।
ਤੇ ਵੈਸੇ ਤਾਂ ਪਹਿਲਾਂ ਵੀ ਆਪਾਂ ਦੇਖਿਆ ਸੀ ਤੇ ਕੋਈ ਵੀ ਨਹੀਂ ਸੀ ਕਾਣਾ, ਕਿਤੋਂ ਵੀ ਨਹੀਂ ਸੀ, ਤੇ ਆਪਾਂ ਸਾਫ਼ ਸਾਫ਼ ਹੀ ਲੈ ਕੇ ਆਏ ਸੀ। ਤੇ ਇਸ ਤਰ੍ਹਾਂ ਜੀ ਆਪਾਂ ਇਹਦੇ ਵੀ ਕੱਟ ਲਾਂਗੇ, ਕਿਉਂਕਿ ਇਹ ਗੁੱਦਾ ਜਿਹੜਾ ਫਿਰ ਇਕੱਠਾ ਨਾ ਰਵੇ, ਇੱਕ ਥਾਂ ਇਕੱਠਾ ਨਾ ਹੋਵੇ, ਤੇ ਇਹ ਮਿਕਸ ਹੋ ਜਾਏਗਾ। ਹੁਣ ਜੀ ਆਪਾਂ ਇਹਨੂੰ
ਕੀਤੀ ਹੈ ਹੁਣ।
ਹਾਂ, ਕਟੀਚੀ। ਇਹਦਾ ਪਾਣੀ ਪੂਣੀ ਆਪਾਂ ਵਿੱਚ ਹੀ ਪਾਵਾਂਗੇ, ਕਿਉਂਕਿ ਇਹ ਟੇਸਟੀ ਬਹੁਤ ਆ, ਇਹਦੇ ਨਾਲ ਹੀ ਟੇਸਟ ਬਣਨਾ ਹੈ। ਤੇ ਹੁਣ ਆਪਾਂ ਮਾਰਦੇ ਹਾਂ ਇਹਨੂੰ ਤੜਕਾ।
ਤੇ ਹੁਣ ਜੀ ਆਪਣਾ ਤੇਲ ਹੋ ਗਿਆ ਗਰਮ, ਉਹਦੇ 'ਚ ਆਪਾਂ ਪਹਿਲਾਂ ਪਾਣੇ ਆ ਮਿਰਚਾਂ।
ਮਗਰੇ ਪਾ ਦੇ।
ਥੋੜ੍ਹੀ ਫਰਾਈ ਕਰ ਲੈਂਦੇ ਆ।
ਵੀ ਪਾ ਦੇ।
ਆਪਾਂ ਜੀ ਜ਼ਿਆਦਾ ਇਹਨੂੰ ਫਰਾਈ ਨਹੀਂ ਕਰਨਾ ਸਮਾਨ ਨੂੰ। ਮਿਰਚਾਂ ਬਹੁਤ ਤੇਜ਼ ਨੇ, ਚਾਰ ਦੀਆਂ ਖਾਂਸੀ ਆ ਲੱਗ ਗਈ। ਇਹਨੂੰ ਕੱਚਾ ਕੱਚਾ ਹੀ ਰੱਖਾਂਗੇ, ਜ਼ਿਆਦਾ ਨਹੀਂ ਆਪਾਂ ਫਰਾਈ ਕਰਨਾ।
ਕੱਲਾ ਨਮਕ ਹੀ ਪਾਉਣਾ ਹੈ।
ਤੇ ਨਮਕ ਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਤੇ ਆਪਾਂ ਹੋਰ ਕੋਈ ਚੀਜ਼ ਨਹੀਂ ਇਹਦੇ 'ਚ ਪਾਣੀ।
ਸਿੰਪਲ ਤਰੀਕੇ ਨਾਲ ਹਨਾ ਬਣਾਉਣਾ।
ਹਾਂ, ਤੇ ਇਹ ਸਿੰਪਲ ਜਿਹਾ ਬਹੁਤ ਹੀ ਟੇਸਟੀ ਲੱਗਦਾ ਹੈ। ਜਿੰਨੇ ਆਪਾਂ ਜ਼ਿਆਦਾ ਇਹਦੇ 'ਚ ਮਸਾਲੇ ਪਾਵਾਂਗੇ ਤੇ ਇਹ ਇੰਨਾ ਟੇਸਟੀ ਨਹੀਂ ਬਣਨਾ, ਤੇ ਜੇ ਆਪਾਂ ਮਸਾਲੇ ਵਿੱਚ ਘੱਟ ਪਾਵਾਂਗੇ ਤੇ ਇਹ ਬਹੁਤ ਟੇਸਟੀ ਬਣੇਗਾ। ਤੇ ਇਸ ਕਰਕੇ ਆਪਾਂ ਜੀ ਇਕੱਲਾ ਇਹਦੇ 'ਚ ਨਮਕ, ਮਿਰਚ ਤੇ ਹਲਦੀ, ਤਿੰਨ ਚੀਜ਼ਾਂ ਹੀ ਪਾਈਦਾ ਹੈ। ਤੇ ਮਿਰਚਾਂ ਆਪਾਂ ਹੁਣ ਹਰੀਆਂ ਪਾਤੀਆਂ ਨੇ, ਉਹ ਆਪਾਂ ਨੂੰ ਜ਼ਰੂਰਤ ਨਹੀਂ ਲਾਲ ਮਿਰਚ ਦੀ। ਤੇ ਇਸ ਕਰਕੇ ਆਪਾਂ ਹੁਣ ਹਲਦੀ ਤੇ ਨਮਕ ਹੀ ਪਾਵਾਂਗੇ। ਆਪਾਂ ਜੀ ਇਹਨੂੰ ਹੁਣ ਥੋੜ੍ਹਾ ਥੋੜ੍ਹਾ ਫਰਾਈ ਕਰਕੇ ਫਿਰ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਆ। ਚਲੋ ਜੀ, ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਨਮਕ। ਬਸ ਇੰਨਾ ਕੋਈ ਬਹੁਤ ਹੈ, ਤੇਜ਼ ਨਾ ਹੋ ਜਾਵੇ। ਤੇ ਆਪਾਂ ਜੀ ਇੰਨਾ ਇੰਨਾ ਇਹਨੂੰ ਰੱਖਣਾ ਹੈ, ਜ਼ਿਆਦਾ ਨਹੀਂ ਉਹ ਕਰਨਾ ਭੁੰਨਣਾ। ਤੇ ਬਸ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕੱਚਾ ਕੱਚਾ ਰਹੇਗਾ ਨਾ, ਉਹ ਬਹੁਤ ਟੇਸਟੀ ਲੱਗਦਾ ਹੈ। ਤੇ ਹੁਣ ਜੀ ਨਾਲ ਹੀ ਆਪਾਂ ਪਾ ਦਿੰਦੇ ਹਾਂ ਇਹਦੇ 'ਚ ਹਲਦੀ।
ਐਪਲ ਖਾਣਾ ਹੈ?
ਤੇ ਤੁਹਾਡੇ ਕੋਲ ਲਾਲ ਕਸ਼ਮੀਰੀ ਮਿਰਚ ਹੈ ਤਾਂ ਉਹ ਪਾ ਸਕਦੇ ਹੋ, ਤੇ ਜੇ ਤੁਸੀਂ ਲਾਲ ਮਿਰਚਾਂ ਪਾਣੀਆਂ ਤਾਂ ਲਾਲ ਪਾ ਦਿਓ।
ਐਪਲ।
ਆਪਾਂ ਜੀ ਹਰੀਆਂ ਹੀ ਪਾਈਆਂ ਆ ਕਿਉਂਕਿ ਤਿੱਖੀਆਂ ਬਹੁਤ ਨੇ, ਤੇ ਹੁਣ ਲਾਲ ਮਿਰਚਾਂ ਨਹੀਂ ਪਾਉਣੀਆਂ। ਚਲੋ ਜੀ, ਹੁਣ ਫਰਾਈ ਹੋ ਚੁੱਕਾ ਹੈ। ਆਪਾਂ ਪਾਉਂਦੇ ਹਾਂ ਹੁਣ ਇਹਦੇ ਵਿੱਚ ਭਰਥਾ।
ਤੇ ਇਸ ਤਰ੍ਹਾਂ ਜੀ ਤੁਹਾਡੇ ਕੋਲ ਜੇ ਤੰਦੂਰ ਨਹੀਂ ਹੈਗਾ ਤੇ ਤੁਸੀਂ ਇਸੇ ਤਰ੍ਹਾਂ ਚੁੱਲ੍ਹੇ 'ਤੇ ਭਰਥਾ ਕਰਕੇ ਬਣਾ ਸਕਦੇ ਹੋ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਭਰਥਾ ਵੀ ਇਸ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਬਣਾਇਓ ਤੇ ਸਾਨੂੰ ਫਿਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੀ। Thank you.